ਲੈ ਜਾਂਦਾ।
ਹਾਂ, ਚਾਰ ਚਰਾ ਲਈ। ਬਹੁਤ ਆ ਬਾਊ ਚਾਰ।
ਚਾਰ ਨਹੀਂ, ਅੱਠ ਫੱਟੀਆਂ ਹੋ ਜਾਣੀਆਂ। ਚਾਰ ਚਾਰ ਲਾ ਦੇ ਦੋ ਕਮਰਿਆਂ 'ਚ।
ਯਾਰ ਮਾਮੇ ਨੂੰ ਸਾਰਾ ਪਤਾ, ਸਟਾਰ ਕਬੂਤਰਬਾਜ਼ ਆ ਇਹ ਹੈ।
ਦੋ ਦੋ ਲਾ ਦੇਵੇ ਮਾਮਾ ਲੰਬੇ ਲੋਟ, ਇੱਧਰ ਨੂੰ ਆ ਇੱਧਰ ਨੂੰ ਆ, ਹਨਾ?
ਹਾਂ, ਦੋ ਦੋ ਜੁੜ ਜਾਣੀਆਂ ਉਹ ਵੀ।
ਹੋਰ ਦੂੰਗਾ ਗਲੀਆਂ ਨੂੰ ਨਾਲ ਗਲੀਆਂ ਕਢਾ ਲਿਆਉਂ ਮੈਂ ਮੈਂ ਦੋ।
ਉਹ ਮਾਮੇ ਵਰਗਾ ਕੱਟ ਰਖਾਉਣਾ ਉਹ ਤੈਂ ਵੀ ਹੈ।
ਗਜਨੀ ਗਜਨੀ।
ਗਜ
ਗਜਨੀ ਗਜਨੀ।
ਗਜਨੀ ਘੱਟ ਹੈ। ਧੁੰਦ ਅੱਜ ਵੀ ਬਾਈ ਪੂਰੀ ਹੈ, ਬੱਦਲ ਜੇ ਅੱਜ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਕਾਇਮ ਹੋ? ਕਿਵੇਂ ਆ, ਕਾਇਮ ਹੋ ਸਾਰੇ? ਤੇ ਜਾਨਵਰ ਸੈੱਟ ਹੈ ਸਾਰਿਆਂ ਦੇ ਬਾਈ। ਆ ਗਏ, ਪਹੁੰਚ ਗਏ। ਸ਼ੁਰੂਆਤ ਤੁਹਾਨੂੰ ਪਤਾ ਉੱਪਰੋਂ ਹੀ ਹੁੰਦੀ ਹੁੰਦੀ ਆ ਆਪਣੀ, ਜਿੰਨੇ ਦਿਨ ਖੁੱਡਿਆਂ ਦਾ ਕੰਮ ਚੱਲਦਾ ਹੈ।
ਇਹ ਦੋ ਘੰਟੇ ਲੱਗ ਗਏ।
ਹੈਂ, ਕਾਹਦੇ ਦੋ ਘੰਟੇ ਲੱਗ ਗਏ?
ਨਾਈ ਦੇ ਅੱਗੇ ਲਾ ਗਿਆ ਤਾਂ।
ਤੂੰ ਹੁਣ ਨਹਾਤਾ ਦੇਖ ਲੈ ਵੀਰੇ, ਹੁਣ ਤੇਰੇ ਸਾਹਮਣੇ ਪ੍ਰੂਫ ਹੈ ਨਾ, ਹੈਗਾ ਪ੍ਰੂਫ, ਦੱਸ ਦੇ।
ਜਿਆਦਾ।
ਸਹੁੰ ਖਾ ਵੀ ਤੂੰ ਰਾਤ ਨਹਾਤਾ, ਸਹੁੰ ਖਾ।
ਤਾਂ ਅਲਾ ਬਾਲਟੀ ਚੱਕ ਲੈ ਮਾਮਾ।
ਆ ਦੇ ਕਿਉਂ ਮੰਨ ਗਿਆ ਨਾ ਸਾਲਾ ਹੋਇਆ
ਨਾਤਾ ਕਹਿੰਦਾ ਬਾਲਟੀ ਚੱਕ ਲਿਆ ਆ।
ਨਾ ਮਾਮਾ,
ਸਾਲਿਆ। ਨਹਾ ਲਿਆ ਕਰ, ਨਹਾ ਲਿਆ ਕਰ ਸਾਲਿਆ, ਕੀੜੇ ਪੈ ਜਾਣਗੇ।
ਉਹ ਬਾਲਟੀ ਪਤਾ ਵਾਲੀ ਕਹਿੰਦਾ ਹੋਊਗਾ ਬਾਲਟੀ ਉੱਤੇ ਲਾਉਣੀ ਆ, ਮੈਂ ਵੀ ਹੈ ਨਹੀਂ।
ਜੇ ਜੇ ਤੇਰੀ ਜੇ ਤੇਰਾ ਮਾਸ ਖਰਾਬ ਹੋ ਗਿਆ ਨਾ, ਦੇਖ ਲੈ ਪੁੱਤ, ਸਿਆਲ ਚ ਤੁਰ ਵੀ ਨਹੀਂ ਹੋਣਾ। ਤੈਨੂੰ ਦੱਸਤਾ ਮੈਂ, ਨਹਾ ਲਿਆ ਕਰ ਸਾਲਿਆ, ਕਿਸੇ ਦਾ ਕੁਝ ਨਹੀਂ ਜਾਣਾ ਹੈਗਾ।
ਨਾ ਮੈਂ
ਦੇਖ ਲੈ, ਜੇਸੀਬੀ ਨਾਲ ਹਵਾ ਲਵਾਉਣੀ ਪਿਆ ਕਰੂ ਲੱਤਾਂ ਖੋਲ ਖੋਲ। ਹਾਂ ਹਾਂ
ਗਰਮ ਸਰਦ ਨਾ ਹੋ ਜੀ ਓਏ, ਜਾਂ ਮੋਟਰ ਚੱਲਿਆ ਕਰੇ ਫੇਰ ਨਹਾ ਲਈ।
ਬਾਈ ਉਹ ਗੱਡੀ ਤੋਂ ਵਾਲਾ ਹੈਗਾ ਆਪਣੇ ਕੋਲ।
ਹਾਂ,
ਬਾ ਉਹਦੇ ਨਾਲ ਕਰਾਂਗੇ ਦੀ ਸਰਵਿਸ।
ਬਾ ਠੀਕ ਐ। ਐ ਫੱਟੇ ਤੇ ਇਹਦੇ ਲੱਤਾਂ ਚੌੜੀਆਂ ਕਰਾ ਲੈਣੀ ਐ। ਹੈ ਬਾਊ, ਤੈਨੂੰ ਨਲਾਉਨੇ ਆ ਕੋਈ ਨਹੀਂ।
ਨਹਾਈ ਨਾ।
ਅੱਜ
ਨਾ।
ਕਾਗਜ਼ ਕਰ ਰਹੇ ਆ ਵੀ ਫਿੱਟ। ਕਿੰਨਾ ਕੁ ਭਾਊ ਵੱਧ ਗਿਆ?
ਵਧੂਗਾ।
ਇੱਕ ਉਂਗਲ, ਇੱਕ ਦੋ ਉਂਗਲ, ਉਹਨਾਂ ਕੁ ਤਾਂ ਕੱਟ ਲਾਂਗੇ, ਉਹਨਾਂ ਕੁ ਤਾਂ ਕੱਟ ਲਾਂਗੇ ਪਹਿਲਾਂ, ਆਹ ਰਦੇ ਲੱਗ ਜਾਣਗੇ।
ਉਹਨੂੰ ਖਿੱਚ, ਉਹਨੂੰ ਖਿੱਚ। ਉਨਾ ਹੀ ਉਧਰੋਂ ਪਿੱਛੇ ਤੋਂ ਹਟ ਜਾਂਦੀ ਆ ਉਹ।
ਬਾਈ ਇੱਟਾਂ ਕਰ ਰਿਹਾ ਸਾਫ਼ ਹੈ ਬਾਈ, ਆ ਤਾਂ ਸਾਫ਼ ਨੇ। ਉਹ ਭਿਉਣਾ ਯਾਰ, ਉੱਥੇ ਟਿਕਣੀ ਵੀ ਚਾਹੀਦੀ ਐ। ਬਨੇਰੇ ਦਾ ਕੰਮ ਕਰਤਾ ਬਾਈ ਸ਼ੁਰੂ। ਛੱਤ ਦਾ ਅੱਜ ਨਿਬੜ ਜੂ ਨਾ ਵੀਰੇ।
ਹਾਂ ਜੀ ਹਾਂ।
ਮਿੱਟੀ ਲੈਣ ਭੇਜਿਆ ਭਾਊ ਨੂੰ, ਦੇਖਦੇ ਕਿਆ ਕੁਛ ਕਰਕੇ ਆਉਂਦਾ। ਇੱਕ ਪਾਸੇ ਦਾ ਹੋ ਗਿਆ ਵੀਰੇ ਓਕੇ, ਦੋ ਰਦੇ ਲਾਤੇ ਹਨਾ। ਲਓ ਭਾਈ, ਇੱਕ ਪਾਸੇ ਦਾ ਬਨੇਰਾ ਹੋ ਗਿਆ ਓਕੇ। ਠੀਕ ਆ, ਓਕੇ ਯਾਰ ਰਿਪੋਰਟਾਂ। ਫਿਰ ਇੱਧਰ ਇੱਧਰ ਕਾਹਦੇ ਪਰ ਚੜੇਗਾ ਵੀਰੇ?
ਆਈ।
ਆ ਦੂਆ ਫੱਟਾ, ਠੀਕ ਹੈ ਠੀਕ ਹੈ।
ਹੈਗਾ।
ਹਾਂ।
ਆਪਣਾ ਕਹਿਣ ਸੈਟਿੰਗ ਤੇ ਕਰਿਆ ਹੋਇਆ ਸਾਰਾ ਕੁਝ।
ਠੀਕ ਆ। ਤੇ ਭਾਊ ਸਿੰਘ ਗਿਆ ਬਾਈ ਮਿੱਟੀ ਲੈਣ। ਮੈਂ ਹੁਣ ਦੇਖਦਾ ਨਵਾਂ ਸਾਲ ਹੈ, ਪਹਿਲਾਂ ਤਾਂ ਸਾਰਿਆਂ ਨਵੇਂ ਸਾਲ ਦੀਆਂ ਵਧਾਈਆਂ। ਬਲੌਗ ਤਾਂ ਆਊਗਾ ਤਿੰਨ ਚਾਰ ਦਿਨ ਲੇਟ ਇਹ। ਤੇ ਮੈਂ ਹੁਣ ਜਾਣਾ ਗੁਰਦੁਆਰਾ ਸਾਹਿਬ ਮੱਥਾ ਟੇਕ ਆਵਾਂ, ਠੀਕ ਹੈ। ਉਹ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਣਾ ਵੀ ਕਿੰਨਾ ਕੁ ਕੰਮ ਹੋ ਗਿਆ। ਤੇ ਉਹ ਥੋੜਾ ਜਿਹਾ ਵੱਧ ਵੱਧ ਵੱਢ ਹੋ ਗਿਆ ਤਾਂ ਕਾਗਜ਼ ਰਾਤ, ਤੇ ਉਹ ਚਲੋ ਆ ਕੇ ਸੈਟਿੰਗ ਕਰਦੇ ਆ ਹੁਣ। ਉਹ ਵੀ ਭਾਊ ਆ ਗਿਆ ਜਾਣ ਤੋਂ ਪਹਿਲਾਂ। ਮਿੱਟੀ ਬੱਲੇ ਬੱਲੇ ਕਿੰਨਾ ਰਿਕਸ਼ਾ ਭਰ ਕੇ ਲਿਆਇਆ ਓਏ।
ਬਾਰਾਂ ਥੱਲੇ ਨੇ, ਬਾਰਾਂ ਥੱਲੇ।
ਹੈ ਬਾਰਾਂ ਦਸ ਲੈ ਕਾਲੀ ਮਿੱਟੀ ਬਿਲਕੁਲ। ਆਏ ਹਾਏ ਹਾਏ ਹਾਏ, ਇਹਦਾ ਜੀ ਕਰਦਾ ਬੁਰਕ ਮਾਰ ਭਾਊ ਇਹਨੂੰ ਹੈ। ਚਲੋ ਪਹਿਲਾਂ ਚੜਾਦਾ ਬਾਈ ਰਿਕਸ਼ਾ, ਫਿਰ ਹੱਥ ਧੋ ਕੇ ਚੱਲਦੇ ਆਂ। ਪਹੁੰਚ ਗਏ ਬਾਬਾ ਜੀ ਦੇ ਤੇ ਟੇਕ ਲਈਏ ਮੱਥਾ ਹੁਣ, ਠੀਕ ਆ। ਬਾਅਦ ਚ ਮਿਲਦੇ ਆਂ। ਚੱਲੇ ਬਾਈ ਮੱਥਾ ਮੱਥਾ ਐਨ ਬਹੁਤ ਵਧੀਆ ਟੇਕ ਗਿਆ ਨਵੇਂ ਸਾਲ ਤੇ। ਤੇ ਹੁਣ ਆਪਾਂ ਚੱਲਦੇ ਆਂ। ਹੈ ਕੀ ਕਹਿੰਦੇ ਗਾਣਾ ਗਾਣੇ ਲਾਉਣੇ ਆ, ਖੜ ਜਾ, ਬਲੌਗ 'ਚ ਨਹੀਂ ਗਾਣੇ ਲਾਈਦੇ। ਤੇ ਆਪਾਂ ਹੁਣ ਚੱਲਦੇ ਆਂ ਘਰੇ, ਦੇਖੀਏ ਖੁੱਡਿਆਂ ਦਾ ਕੰਮ ਕਿੱਥੇ ਤੱਕ ਪਹੁੰਚਿਆ। ਬਾਈ ਆਪਾਂ ਪਹਿਲਾਂ ਗਰਾਊਂਡ 'ਚ ਆ ਗਏ, ਮੱਥਾ ਟੇਕਣ ਤੋਂ ਬਾਅਦ ਗਰਾਊਂਡ 'ਚ ਆ ਕੇ ਦੇਖਦੇ ਆ ਮਿਸਤਰੀ ਆਏ ਆ ਜਾਂ ਨਹੀਂ ਆਏ। ਮੈਨੂੰ ਲੱਗਦਾ ਦੂਜੇ ਉਹ ਮਿਸਤਰੀ ਤਾਂ ਆਏ ਨਹੀਂ ਅੱਜ, ਤੇ ਲੋਹੇ ਵਾਲੇ ਆਏ ਨੇ, ਉਹ ਲੱਗੇ ਹੋਏ ਨੇ ਉੱਪਰ। ਚਲੋ ਦੇਖ ਕੇ ਆਪਾਂ ਚੱਲਦੇ ਆਂ ਫਿਰ ਘਰ ਨੂੰ। ਰੋਟੀ ਪਾਣੀ ਛਕ ਕੇ ਬਾਈ ਆਪਾਂ ਪਹੁੰਚ ਗਏ ਕੋਠੇ ਤੇ। ਟੋਪੀ ਦੇਖ ਲਓ, ਪਹਿਲੀ ਵਾਰੀ ਲਈ ਆ ਸਾਲ 'ਚ। ਤੇ ਉੱਪਰ ਕੌਣ? ਵਾਹ ਮਾਮਾ,
ਮੈਂ ਸਰਦੀਆਂ ਮਾਵਾ ਰੱਖਿਆ ਬਈ।
ਮੁਬਾਰਕਾਂ ਮੁਬਾਰਕਾਂ।
ਹੂੰ।
ਮਿੱਟੀ ਪਾਤਾ ਇੱਕ ਰਿਕਸ਼ਾ ਦਾ ਹੈ
ਨਹੀਂ, ਉੱਪਰ ਨਹੀਂ ਪਾਇਆ,
ਤਾਂ ਹਾਂ ਥੱਲੇ ਹੀ ਰੱਖਦਾ ਹੈ,
ਥੱਲੇ ਰੱਖਿਆ ਵਾ। ਉਹ ਉੱਪਰ ਹੁਣ ਬਣੇ ਨਹੀਂ ਬੰਨਣੇ,
ਹਲੇ ਬੰਨੇ ਹੀ ਨਹੀਂ।
ਇੱਕ ਪਾਸੇ ਦੇ ਰਹਿੰਦੇ ਆ ਪਿਛਲਾ।
ਅੱਛਾ ਚਲ ਉੱਪਰ ਜਾ ਕੇ ਦੇਖਦੇ ਆ ਬਾਈ। ਆਹ ਸਾਈਡ ਦਾ ਤਾਂ ਬਾਈ ਬਨੇਰਾ ਹੋ ਗਿਆ ਡਨ, ਨਾਲੇ ਲਿਪਤਾ, ਆਹ ਪੰਤਾਲਾ ਰੱਖਦਾ। ਤੇ ਮਿੱਟੀ ਉਹ ਭਾਊ ਨੇ ਚੜਾ ਲਈ, ਕੁਛ ਲੈਣ ਗਿਆ ਹੁਣ ਉਹ। ਤੇ ਆਹ ਬਨੇਰਾ ਵੀ ਲੱਗ ਗਿਆ ਮੂਹਰੋਂ, ਆਹ ਵੀ ਲੱਗ ਗਿਆ, ਤੇ ਬਸ ਇੱਧਰਲੀ ਸਾਈਡ ਦਾ ਰਹਿ ਗਿਆ, ਇਹ ਲੱਗ ਰਿਹਾ। ਆਹ ਦੋ ਰਦੇ ਰਹਿ ਗਏ। ਓਕੇ ਰਿਪੋਰਟ ਉਹ ਤੇ ਬਾਅਦ ਫਿਰ ਦੇ ਦੇ। ਮਾਮਾ ਇੱਟਾਂ ਦੇ ਗੇੜੇ ਲਾ ਰਿਹਾ ਓਏ, ਮਾਮਾ ਜਮਾ ਹੀ ਨਹੀਂ ਦਬਦਾ, ਇੱਟਾਂ ਦੇ ਲਾ ਰਿਹਾ ਗੇੜੇ ਮਾਮਾ। ਪਾਉ ਗਿਆ ਹੈ ਮਿੱਟੀ ਲੈਣ ਦੁਬਾਰਾ। ਇੱਕ ਰਿਕਸ਼ਾ ਦਾ ਸਿੱਟ ਗਿਆ ਉਹਦਾ। ਪਾਣੀ ਪਾਵਾਂ ਮਾਮੇ ਇਹਨਾਂ ਤੇ?
ਹਾਂ ਹਾਂ।
ਪਾਣੀ ਪਾ ਦਿੰਦਾ ਬਾਈ, ਲਿਆ ਡੱਬਾ ਦੇਈ।
ਲਓ ਜੀ।
ਇੱਧਰ ਤਾਂ ਨਹੀਂ ਪਾਣੀ ਪਾਉਣਾ?
ਨਾ, ਇੱਧਰ ਤਾਂ ਠੀਕ।
ਸਾਲੀਆਂ ਸੁੱਕੀਆਂ ਪਈਆਂ ਜਮਾਂ ਹੀ।
ਹਾਂ, ਫਿਰ ਇਹ ਖਾਸਾ ਪਾਣੀ ਪੀ ਜਾਂਦੀ ਆ।
ਹਾਂ ਇੱਧਰਲੀ ਕੰਧ ਨੂੰ ਲਾਗੇ ਬਾਈ ਲਪਾਈ ਕਰਨ। ਇੱਕ ਤਾਂ ਫੰਕਸ਼ਨ ਜਦੇ ਖੋਲ ਲੈਂਦਾ ਤੂੰ ਆਪਣਾ। ਤੇ ਆਹ ਲਿਆਂਦਾ ਜੰਤਰ ਡਿਜ਼ਾਈਨ ਪਾਉਣ ਨੂੰ, ਜਿਹੜਾ ਜੀਭ ਤੇ ਫੇਰਨੇ ਵਾਲਾ ਹੁੰਦਾ। ਲੈ ਫੇਰ ਲਾ ਜੀਭ ਤੇ ਓਏ, ਓ ਬਾਊ ਲੈ ਜੀਭ ਤੇ ਫੇਰ ਲਾ, ਲੈ ਲੈ ਫੜ, ਲੈ ਫੜ। ਖਾਜ ਕਰਨੇ ਨੂੰ ਵੀ ਲੋਟ ਆ ਇਹ। ਮੈਲ ਇਹਦੇ ਨਾਲ ਲਾਉਣੀ ਆ ਤੇਰੀ। ਓਏ ਰਹਿਣ ਦੇ, ਸਾਲਾ ਹੋਇਆ ਖਰਾਬ ਕਰੂੰਗਾ ਬਾਅਦ ਚੋਂ। ਡਿਜ਼ਾਈਨ ਪਾ, ਇਹ ਡਿਜ਼ਾਈਨ ਪਾਉਣਾ ਆਪਾਂ ਨੇ। ਆਏ ਲਾਈਨਾਂ ਲਾ ਦੇਣੀ ਆ ਇਹਦੇ ਵਾਈਟ ਕਲਰ, ਲਾਈਨਾਂ 'ਚ ਬਰਾਊਨ ਕਲਰ, ਮੂਹਰੇ ਵੀ ਇੱਕਣੇ ਕਰਨਾ। ਆਪਾਂ ਪਹੁੰਚ ਗਏ ਬਾਈ ਕਬੂਤਰਾਂ ਵੱਲ। ਮਿਸਤਰੀ ਸਾਹਿਬ ਗਏ ਆ ਚਾਹ ਰੋਟੀ ਖਾਣ ਤੇ ਆਪਾਂ ਜਾਨੂੰ ਕਬੂਤਰਾਂ ਦਾ ਕੰਮ ਨਿਬੇੜ ਦਈਏ, ਠੀਕ ਆ। ਪਹਿਲਾਂ ਤਾਂ ਇੱਥੋਂ ਸਾਰਾ ਹੀ ਸਾਫ਼ ਕਰਨਾ, ਬਾਹਲਾ ਗੰਦ ਪਿਆ ਹੈ ਬਾਈ, ਕਿਉਂਕਿ ਸੂਰਜ ਨਹੀਂ ਨਿਕਲਿਆ, ਆਪਣਾ ਵੀ ਕੋਈ ਕਸੂਰ ਨਹੀਂ ਹੈ ਨਾ। ਸੂਰਜ ਨਿਕਲੇ ਨੂੰ ਤਿੰਨ ਚਾਰ ਦਿਨ ਹੋ ਗਏ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਟਰੇ ਬਹੁਤ ਗੰਦੀ ਹੋਈ ਹੈ, ਇਹਨੂੰ ਝਾੜ ਕੇ ਧੋ ਲੈਂਦੇ ਹਾਂ ਇਹਨੂੰ ਚੰਗੀ ਤਰ੍ਹਾਂ। ਇਹਨੂੰ ਰੱਖਦੇ ਹਾਂ ਇੱਥੇ ਤੇ ਰੁਕੋ, ਪਹਿਲਾਂ ਬਾਈ ਸਫਾਈ ਉਹ ਕਰੀਏ। ਨੂਰੀ ਦੇਖੋ ਕਿਵੇਂ ਖੜੀ ਆ ਨੂਰੀ। ਤੇ ਆਪਣਾ ਬਾਈ ਕੰਮ ਸਾਰਾ ਡਨ ਹੈ ਕਬੂਤਰਾਂ ਵਾਲਾ। ਆਹ ਕਬੂਤਰ ਖੋਲ ਦਵਾਂ, ਦੇਖੋ ਇਹਨਾਂ ਨੂੰ ਤਾਜ਼ਾ ਪਾਣੀ ਪਾਤਾ, ਸਾਰਾ ਪਿੰਜਰਾ ਕਰਤਾ ਸਾਫ਼ ਹੈ, ਸੁੱਕੂਗਾ ਬਈ ਹੁਣ ਧੁੱਪ ਆਈ ਤੇ। ਦਾਣੇ ਇਹਨਾਂ ਨੂੰ ਉਹ ਸਾਈਡ ਤੇ ਪਾਤੇ ਕਿਉਂਕਿ ਟਰੇ ਗਿੱਲੀ ਸੀ। ਟਰੇ ਆਪਾਂ ਧੋਤੀ ਪਹਿਲਾਂ। ਅੰਦਰ ਨਿਗਾਹ ਮਰਾਦਾ ਤੁਹਾਡੀ। ਆਹ ਦੇਖੋ ਅੰਦਰ ਪਾਤੇ ਇਹਨਾਂ ਨੂੰ ਐਨ ਪੂਰੇ ਰੱਜਵੇਂ ਦਾਣੇ ਤੇ ਗਰਮ ਪਾਣੀ। ਅੰਦਰ ਭਖਾਰਾ ਹੋਇਆ ਪਿਆ ਪਰਾਲੀ ਦਾ, ਐਨ ਬਿਲਕੁਲ ਨਜ਼ਾਰੇ ਨਾਲ ਬੈਠੇ ਨੇ ਕਬੂਤਰ। ਹੋ ਚੱਲ ਚੱਲ, ਇਹ ਬਹੁਤ ਬਾਹਰ ਨੂੰ ਨਿਕਲਦਾ ਈ ਯਾਰ। ਚਲੋ ਇਹਨੂੰ ਆਪਾਂ ਕਰਦੇ ਹਾਂ ਬੰਦ ਤੇ ਇਹਨਾਂ ਦਾ ਬੱਚਾ ਦੇਖ ਲਈਏ ਪਹਿਲਾਂ, ਸੈੱਟ ਹੈ। ਓਹੋ ਮਰ ਗਿਆ ਬੱਚਾ ਯਾਰ, ਆ ਮਰਿਆ ਪਿਆ। ਦੇਖਾਂ ਤਾਂ ਕੱਦਾ ਕੁ ਮਰਿਆ। ਰਾਤ ਇਹ ਕਿਤੇ ਇੱਥੇ ਇੱਧਰ ਆ ਗਿਆ ਬੱਚਾ, ਭਖਾਰੇ ਤੋਂ ਬਿਨਾਂ ਮਰ ਗਿਆ ਯਾਰ। ਯਾਰ ਰਾਤ ਤਾਂ ਪਰਾਲੀ ਵੀ ਪਾਤੀ ਤੀ। ਚਲੋ ਕੋਈ ਗੱਲ ਨਹੀਂ ਬਾਈ, ਇਹਨੂੰ ਮੈਂ ਦੱਬਦਾ ਕਿਉਂਕਿ ਠੰਡ ਹੈ ਹੁਣ। ਇਹ ਜੱਸੂ ਦੇ ਕੰਮ ਤੇ, ਜੱਸੂ ਨੇ ਆਂਡਾ ਰੱਖਿਆ ਤੇ ਕਿਸੇ ਹੋਰ ਕਬੂਤਰੀ ਦਾ। ਚੱਲ ਕੋਈ ਨਹੀਂ, ਦਾਣਾ ਪਾਣੀ ਪਾਤਾ, ਬੱਚੇ ਨੂੰ ਮੈਂ ਦੱਬਿਆ ਵਾਂ। ਪਹੁੰਚ ਗਏ ਬਾਈ ਆਪਾਂ ਕੋਠੇ ਤੇ ਫੇਰ, ਤੇ ਮਾਮਾ ਚਰਾ ਲਿਆ ਫੱਟੀਆਂ ਕਬੂਤਰਾਂ ਦੇ ਬੈਠਣ ਨੂੰ। ਇਹਨਾਂ ਨੂੰ ਲਾਲ ਪੇਂਟ ਮਾਰ ਦੇਣਾ ਆਪਾਂ ਨੇ। ਫੱਟੀਆਂ ਪੂਰੀਆਂ ਐਨ ਓਕੇ ਨੇ। ਕੰਧ ਦੀ ਚੱਲ ਰਹੀ ਹੈ ਲਪਾਈ। ਤੇ ਭਾਊ ਸਿੰਘ ਅੱਜ ਸਵੇਰ ਦਾ ਗਿਆ ਵਾ ਇੱਥੋਂ, ਸੰਨਿਆਸ ਦੇ ਗਿਆ ਉਹ ਖੁੱਡਿਆਂ ਤੋਂ ਐ ਵੀਰੇ। ਹਾਂ ਚੱਲ ਪਹੁੰਚ ਗਿਆ ਹੋਣਾ ਮੋਟਰ ਤੇ। ਮਿੱਟੀ ਇੱਕ ਉਰੇ, ਇੱਕ ਗੇੜਾ ਸਾਲਾ ਥੱਲੇ ਹੀ ਸਿੱਟ ਗਿਆ, ਤੁਹਾਨੂੰ ਮੈਂ ਦਿਖਾਉਣਾ। ਉੱਥੇ ਹੀ ਰਿਕਸ਼ਾ ਖਾਲੀ ਕਰ ਗਿਆ। ਆਹ ਦੇਖੋ ਇਹੋ ਜਿਹੇ ਕੰਮ ਕਰਦਾ ਭਾਊ।
ਮੋਟਰ ਤੇ ਵੀ ਦਿਖਦਾ ਨਹੀਂ ਸਾਲਾ, ਜਮਾਂ ਨੂੰ ਪਾਣੀ ਛੱਡਿਆ। ਲੈ ਦੇਖੋ, ਪਾਣੀ ਪਾਣੀ ਹੋਇਆ ਪਿਆ। ਦਿਖਾਉਣਾ, ਉਹ ਦੇਖੋ, ਜਮਾਂ ਨੂੰ ਪਾਣੀ ਛੱਡਿਆ ਬਿਨਾਂ ਗੱਲ ਤੋਂ। ਤੇ ਆਹ ਤਿੰਨ ਕਬੂਤਰ ਫਿਰਦੇ ਨੇ ਬਾਹਰ, ਬਾਕੀ ਅੰਦਰ ਨੇ। ਇਹਨਾਂ ਨੂੰ ਵੀ ਹੁਣ ਖੁੱਡੇ 'ਚ ਕਰ ਦਾਂਗੇ ਸ਼ਿਫਟ ਆਪਾਂ। ਕਬੂਤਰ ਦਾ ਕਬੂਤਰ, ਬਿੱਲੀ ਮੁਰਗਿਆਂ ਨੂੰ ਵੀ ਪੈ ਗਈ ਤੀ। ਆਹ ਦੇਖੋ ਮੁਰਗੇ, ਇੱਥੋਂ ਰੋੜਾ ਮਾਰਿਆ, ਉਹ ਉੱਥੇ ਬੈਠੀ ਦੀ ਬਿੱਲੀ, ਰੋੜਾ ਮਾਰਿਆ ਸਾਲੀ ਤਾਂ ਭੱਜੀ, ਪੈ ਗਈ ਦੀ ਮੁਰਗਿਆਂ ਨੂੰ, ਉਹ ਸਿੰਮੇ ਦਿਆਂ ਨੂੰ। ਤੇ ਮਾਮਾ ਲਿਆ ਚਾਹ। ਆਏ ਹਾਏ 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 ਹਾਏ, ਬਰਫੀਆਂ ਕਾਹਨੂੰ ਕਹਿਣਾ ਤਾਂ ਤੈਂ ਚਾਰੇ ਪਾਸੇ ਗੱਲਾਂ ਕਰਾਤੀਆਂ ਮਾਮੇ।
ਨਹੀਂ ਹੁੰਦੇ ਵੇ।
ਹਾਂ, ਗਲਾਸ ਚਾਰ ਕਾਹਤੇ ਲਿਆਇਆ ਕਿ ਪਹਿਲਾਂ ਵਾਲੇ ਹੀ ਨੇ?
ਇਹ ਪਹਿਲਾਂ ਵਾਲੀ ਪਹਿਲਾਂ ਮੈਂ ਕਦੋਂ ਸਾਫ ਮੈਂ ਤਾਂ ਆਪਣਾ ਲਿਆਉਣਾ।
ਅਜੇ ਤੂੰ ਆਪਣਾ ਲਿਆਇਆ ਨਵਾਂ ਹੈ? ਕਿਉਂ ਯਾਰ, ਅਸੀਂ ਬੰਦੇ ਨਹੀਂ? ਸਾਡੇ ਵਾਲਿਆਂ 'ਚ ਨਹੀਂ ਪੀ ਸਕਦਾ ਤੂੰ? ਦੇਖੋ ਵੀਰੇ, ਆਪਾਂ ਨੂੰ ਤਾਂ ਬਹੁਤ ਮਾੜੇ ਮੰਨਦਾ ਯਾਰ ਇਹ।
ਧੋ ਲੈਂਦੇ ਕੋਈ ਨਹੀਂ ਆਪਾਂ।
ਕੋਈ ਚੱਕਰ ਨਹੀਂ। ਦੇਖ ਲਓ ਬਈ ਮਾਮੇ ਦੇ ਕੰਮ, ਸਾਨੂੰ ਬੰਦੇ ਨਹੀਂ ਸਮਝਦਾ ਮਾਮਾ ਤਾਂ।
ਖਾਓ ਫਿਰ।
ਵਿਗੜ ਗਿਆ ਤੂੰ ਤਾਂ ਮਾਮੇ ਚਾਰ ਕੁ ਦਿਨ ਬਾਹਰ ਜਾ ਕੇ। ਭਾਊ ਸਿੰਘ ਆ ਗਿਆ ਅਚਾਰ ਲੈ ਕੇ। ਉਹ ਦੇਖੀਏ, ਉਹ ਗੱਡੀ ਵੀ ਆ ਗਈ ਆਪਣੀ। ਆਹ ਆ ਰਹੇ ਆ, ਆ ਗਏ ਜੱਸੂ ਨਹੀਂ, ਹੋ ਜਾਂਦੀ ਹੈ ਗੱਡੀ ਆਪਣੀ। ਠੀਕ ਹੈ, ਸਹਿਬੀ ਸਿੰਘ ਹੋਣੀ ਪਤੰਗ ਚੜਾ ਰਹੇ ਨੇ। ਚੱਲੇ ਵੀ ਬਸ। ਤੇ ਤੁਹਾਨੂੰ ਦਿਖਾਉਣਾ ਹੈ, ਇੱਧਰ ਕਰ ਰਹੇ ਹਾਂ ਹੁਣ ਥੱਲੜੀ ਕੰਧ ਨੂੰ ਲਪਾਈ। ਮਸਾਲਾ ਬਣਾਇਆ ਦੁਬਾਰਾ, ਕੰਧ ਹੋ ਗਈ ਤੀ ਜ਼ਿਆਦਾ ਗਿੱਲੀ।
ਜੱਸੂ ਹੁਣੀ ਪਹੁੰਚ ਰਹੇ ਨੇ।
ਹਾਂ, ਆ ਗਏ।
ਜੱਸੂ ਹੁਣੀ ਪਹੁੰਚ ਰਹੇ ਨੇ ਭਾਈ।
ਆਹ ਦੇ ਇੱਕਣ ਵੀ ਵੀਰੇ ਸੋਹਣਾ ਲੱਗਦਾ ਦਾ ਡਿਜ਼ਾਈਨ, ਥੋੜਾ ਜਿਹਾ ਗੂੜਾ ਹੋਰ ਮਾਰ ਦੇਣਾ ਦਾ ਹੈ। ਰੇਤਾ ਤੇ ਸੀਮੈਂਟ ਆਹ ਕੱਢਣਾ ਯਾਰ ਅੱਜ।
ਹਾਂ, ਉਹ ਤਾਂ ਠੀਕ ਹੈ ਜੀ।
ਹਾਂ ਹਾਂ, ਉਹੀ ਕਹਿਣਾ।
ਮਹਾ ਮੈਂ ਤਾਂ ਆ ਤਾਂ ਕੱਢਾਂ ਇਹਨੂੰ, ਜਿਹੜਾ ਲੱਗਿਆ ਹੋਇਆ ਇਹ ਤਾਂ ਸਾਫ਼ ਕਰਾਂ।
ਬੱਲਬ ਲਾਤਾ ਬਾਈ ਅੰਦਰ, ਤੇ ਦੋ ਸੌ ਵਾਟ ਦਾ ਲਿਆ ਕੇ ਲਾ ਦਈਏ ਵੀਰੇ
ਹਾਂ, ਬੜਾ ਲਾ
ਕਿ ਢਾਈ ਸੌ ਦਾ?
ਨਾ, ਬੜਾ ਹੀ ਆਹੀ ਬਹੁਤ ਉਹੀ ਲਿਆਇਓ। ਇਹ ਇਹਦੇ ਨਾਲ ਦਾ ਹੀ, ਹਾਂ।
ਦੋ ਸੌ ਵਾਟ ਦਾ। ਆਹੋ, ਦੋ ਸੌ ਵਾਟ ਦਾ ਬੱਲਬ ਲਾਦਾ ਵੀ, ਆਲਾ ਦੁਆਲਾ ਜਿਹਾ ਸੁੱਕ ਜੂਗਾ ਥੋੜਾ ਜਿਹਾ, ਗਰਮੈਸ਼ ਜੀ ਹੋ ਜੂਗੀ ਨਾਲੇ। ਜੱਸੇ, ਦੋ ਸੌ ਵਾਟ ਦਾ ਲਿਆਈ ਬੱਲਬ, ਠੀਕ ਹੈ। ਆ ਲਿਆਂਦੇ ਬਾਈ ਛਤਰੀਆਂ ਲਈ ਤਿੰਨ ਪੈਪ ਲਿਆਂਦੇ ਨੇ, ਤੇ ਇਹਨਾਂ ਨੂੰ ਰੰਗ ਮਾਰ ਕੇ ਫੇਰ ਇਹ ਕੱਢਾਂਗੇ, ਕਿਉਂਕਿ ਜਰ ਲੱਗ ਜਾਂਦੀ ਹੈ ਫਿਰ। ਤੇ ਇਹਨਾਂ ਨੂੰ ਮਾਰ ਰਹੇ ਆ ਪੇਂਟ ਆਪਾਂ, ਠੀਕ ਹੈ। ਰੈੱਡ ਪੇਂਟ ਮਾਰ ਦੇਣਾ ਆਪਾਂ ਇਹਨਾਂ ਨੂੰ, ਉਹਦੇ ਬਾਅਦ ਫਿਰ ਲਾਵਾਂਗੇ, ਠੀਕ ਹੈ। ਨਿਬੇੜੀਏ ਚਲੋ ਕੰਮ ਇਹਨਾਂ ਦਾ। ਲੈ ਬਈ ਪਤੰਗ ਵੜਦਾ ਗੁਰੀ ਨੇ ਹੈ, ਆਉਂਦੇ ਨਹੀਂ ਆ ਗੁਰੀ ਲੰਡਾਏ ਚੜਾਈ ਫਿਰਦਾ। ਚਾਹ ਪਾਣੀ ਤਾਂ ਲਿਆ ਦੋ ਸਾਲਿਓ ਸਾਨੂੰ। ਵੀਰੇ ਮੰਗਾਈਏ ਚਾਹ? ਠੰਡ ਬਹੁਤ ਆ ਨਾ।
ਹੁਣ ਤਾਂ ਵੀ ਗਏ।
ਨਹੀਂ ਯਾਰ, ਚਾਰ ਵੱਜ ਗਏ, ਪਰ ਤੁਹਾਡਾ ਭਾਈ ਹੋਰ ਟਾਈਮ ਹੋ ਗਿਆ ਹੁਣ, ਠੀਕ ਨਹੀਂ? ਬੱਲਬ ਲਿਆ ਬੜਾ ਲਾ ਦਈਏ ਜੱਸੇ।
ਕਿੱਥੇ ਆ? ਬੜਾ ਬੱਲਬ ਮੰਗਾ ਲਿਆ ਬਾਈ ਢਾਈ ਸੌ ਵਾਟ ਦਾ, ਉਹ ਤਿੰਨੇ ਕਰਤੇ ਰੰਗ, ਦੂਆ ਕੋਡ ਫੇਰ ਮਾਰਦੇ ਆ ਜਾਂਦੇ ਵੀ ਨਹੀਂ, ਕੱਲ੍ਹ ਨੂੰ ਮਾਰਾਂਗੇ। ਅਹ ਵੀਰੇ ਇੱਕ ਨੇ ਹੁਣ ਬੰਦ ਕਰਨਾ ਪਊਗਾ ਕਿ ਇੱਕ ਨੇ ਲਾ ਦਈਏ? ਲੋਈ ਨਾਲ ਫੜ ਕੇ ਲਾ ਦਿੰਦਾ ਹਨਾ,
ਉਹ ਕੱਢ ਲਓ। ਹਾਂ, ਉਹਨੂੰ ਉਹਨੂੰ ਕੱਢ ਲਓ।
ਹਨਾ
ਆ ਤਾਰ ਹੈਗੀ ਆ, ਹੋਲਡਰ ਲਾ ਦਿਓ, ਪਰਲੇ ਗੋਡੇ 'ਚ ਲਾ ਦਿਓ ਜੇ ਲਾਉਣਾ। ਨਹੀਂ ਦੋ ਸਾਲੇ ਇੱਕ 'ਚ ਮਚਾ ਦਿਓ।
ਵੀ ਪਰ ਇੱਕ ਜਿਮ ਜਾ ਦਈਏ।
ਹਾਂ, ਦੋ ਇੱਕ 'ਚ ਮਚਾ ਦਿਓ।
ਚੱਲ ਆਹੋ ਹੋਲਡਰ ਖੜ ਜਾ, ਚਲੋ ਹੋਲਡਰ ਆਪਾਂ ਰੈਡੀ ਕਰਦੇ ਆ। ਦੋਵੇਂ ਪਾਸੇ ਬਾਈ ਟਾਕੀਆਂ ਕਰਤੀਆਂ ਬੰਦ, ਥੈਲੇ ਲਾਤੇ ਮੇਖਾਂ ਨਾਲ, ਅੰਦਰ ਲਾਤੇ ਦੋ ਬੱਲਬ, ਇੱਕ ਢਾਈ ਸੌ ਵਾਟ ਦਾ ਲਾਤਾ ਵੱਡਾ, ਤਾਂ ਕਿ ਆਹ ਖੁੱਡਾ ਪਹਿਲਾਂ ਸੁੱਕ ਜਵੇ, ਇਹ ਚ ਬੱਚੇ ਛੱਡ ਲਾਂਗੇ ਪਹਿਲਾਂ, ਫੇਰ ਉਹ ਚ। ਤੇ ਆਹ ਕੰਧ ਨੂੰ ਵੀ ਹੋ ਗਈ ਲਪਾਈ, ਆਹ ਇੱਧਰ ਲਾਤੇ ਦੋਵੇਂ ਪਾਸੇ, ਦੋਵੇਂ ਟਾਕੀਆਂ ਬੰਦ ਕਰਤੀਆਂ ਮੇਖਾਂ ਲਾ ਕੇ ਐਨ ਤਸੱਲੀ ਦੇ ਨਾਲ। ਬੱਲਬ ਵੀ ਤੁਹਾਨੂੰ ਦਿਖਾ ਦਿੰਨੇ ਆ। ਉਹ ਤਾਰ ਲਓ ਪਤੰਗ ਓਏ, ਠੰਡ ਪਹਿਲਾਂ ਹੀ ਬਹੁਤ ਹੈ। ਆਹ ਦੇਖੋ ਦੋ ਬੱਲਬ ਲਾਤੇ, ਓਕੇ ਆ ਰਿਪੋਰਟ, ਠੀਕ ਹੈ। ਤੇ ਇੱਧਰਲੇ ਚ ਕੱਲ੍ਹ ਨੂੰ ਲਾ ਦਾਂਗੇ, ਚਲੋ ਖੁੱਡਾ ਸੁੱਕ ਜੂ, ਓਕੇ ਹੋ ਜੂ ਰਿਪੋਰਟ। ਤੇ ਮੂਰਲੀ ਟਾਕੀ ਤੇ ਵੀ ਲਾ ਕੇ ਜਾਵਾਂਗੇ ਕੁਛ, ਤਾਂ ਕਿ ਗਰਮੈਸ਼ ਨਾਲ ਸੁੱਕ ਜਾਵੇ। ਤੇ ਆ ਬਈ ਫੱਟੀਆਂ ਨੂੰ ਮਾਰਨ ਲੱਗੇ ਰੰਗ, ਜਿਹੜੀਆਂ ਬੈਠਣ ਨੂੰ ਬਣਾਉਣੀਆਂ। ਅਸੀਂ ਆ ਸਪਰੇਅ ਵਾਲਾ ਰੰਗ ਮਾਰਿਆ ਦਾ ਆਪਣੀ ਛਤਰੀ ਨਾਲ ਦਾ। ਸਪਰੇਅ ਵਾਲਾ ਥੋੜਾ ਜਿਹਾ ਤੁਹਾਨੂੰ ਪਤਾ ਜ਼ਿਆਦਾ ਲੱਗਦਾ, ਇਹ ਸੋਚਦੇ ਆ ਅਸੀਂ ਫੱਟੀਆਂ ਇਹ ਰੰਗ ਦੀਆਂ ਕਰੀਏ। ਕੱਲ ਨੂੰ ਦੇਖਦੇ ਆ, ਕੱਲ ਨੂੰ ਰੰਗ ਲੈ ਆਵਾਂਗੇ, ਇੱਕ ਇੱਕ ਕੋੜਾ ਰੈੱਡ ਦਾ ਮਾਰ ਦਿੰਨੇ ਆ ਪ੍ਰਾਈਮਰ ਦੇ ਤੌਰ ਤੇ, ਫਿੱਕਾ ਫਿੱਕਾ ਜਿਹਾ, ਫਿਰ ਉਹ ਵਧੀਆ ਉਹ ਦੇ ਦੂਗਾ ਸਫਾਈ ਐਨ। ਠੀਕ ਆ, ਦੱਸਿਓ ਫਿਰ ਸਕੀਮ ਸੈੱਟ ਆ ਸਾਡੀ ਇਹ। ਪਰ ਜਾਨੂੰ ਤੁਸੀਂ ਸਕੀਮ ਦੱਸਣੀ, ਜਾਨੂੰ ਤਾਂ ਅਸੀਂ ਰੰਗ ਕਰ ਦੇਣਾ, ਕਿਉਂਕਿ ਬਲੌਗ ਦਾ ਚਾਰ ਦਿਨ ਬਾਅਦ ਆਉਂਦਾ, ਤੇ ਕੋਈ ਚੱਕਰ ਨਹੀਂ। ਚਲੋ ਆਹ ਕੰਧ ਦੀ ਸਫਾਈ ਦੇਖੋ, ਦਿਖਦਾ ਮੂੰਹ ਵਿੱਚ ਨੂੰ ਹੈ ਗੁਰਮੇਲ ਸਿੰਘ ਜੀ, ਦਿਖਦਾ ਮੂੰਹ ਕੰਧ ਚ ਨੂੰ? ਸਫਾਈ ਦੇਖੋ। ਉਹ ਰਹਿ ਗਿਆ ਬਸ ਰੋਸ਼ਨਦਾਨ ਦੀਆਂ ਕੋਰਾਂ ਜੀਆਂ, ਉਹ ਵੀ ਕਰਦੇ ਆ ਓਕੇ। ਉੱਪਰ ਚੜਾ ਰਹੇ ਆ ਬਾਈ ਮਿੱਟੀ ਹੁਣ। ਅਸੀਂ ਕਿਹਾ ਕੱਲ ਨੂੰ ਟਾਈਮ ਦੀ ਬਚਤ ਹੋ ਜੂ। ਦੇਤਾ ਵੀਰੇ, ਦੋ ਰਿਕਸ਼ਿਆਂ ਨਾਲ ਸਰ ਜੂਗਾ ਤਿੰਨ
ਤਿੰਨ ਰਿਕਸ਼ੇ ਆਉਣਗੇ ਜੀ।
ਤਿੰਨ ਚੱਲ ਦੇਖਦੇ ਆ।
ਆਓ ਫਿਰ।
ਤੇ ਇੱਧਰ ਇਹਨਾਂ ਨੂੰ ਕਰਤਾ ਪੇਂਟ, ਆਹ ਦੇਖੋ ਇਹਨਾਂ ਨੂੰ ਡਬਲ ਕੋਟ ਮਾਰਤਾ, ਇਹਨਾਂ ਨੂੰ ਸਿੰਗਲ ਮਾਰਤਾ ਸਾਰੀਆਂ ਫੱਟੀਆਂ ਨੂੰ, ਬਾਕੀ ਕੱਲ ਨੂੰ ਮਾਰ ਲਾਂਗੇ ਸਿੰਗਲ।
ਹੋਇਆ ਨਾ ਪਾਉ।
ਤੇ ਦੇਖਦੇ ਆ ਜੇ ਮਾਮਾ ਮੰਨ ਗਿਆ ਫਿਰ ਮਾਮੇ ਨੂੰ ਅਚਾਰ ਪਾਉਣ ਭੇਜਦੇ ਆ, ਆਪਾਂ ਮਿੱਟੀ ਚੜਾ ਲੈਂਦੇ ਆ ਉੱਪਰ। ਠੀਕ ਆ ਬਾਊ, ਦੇਖ ਲਾ ਹੁਣ ਸੋਚ ਸਮਝ ਕੇ ਫੈਸਲਾ ਲਈ।
ਠੀਕ ਹੈ ਜੀ। ਨਾ ਦੇ ਲਿਆ।
ਬਸ ਠੀਕ ਆ।
ਉਹ ਚ ਗਲੀ ਨਹੀਂ ਨਿਕਲਦੀ ਹੁੰਦੀ।
ਹਾਂ ਆਹ ਦੇਖ ਲਓ ਬਾਈ, ਉੱਪਰੋਂ ਮਿੱਟੀ ਪਾ ਦੇਣੀ ਆਪਾਂ ਨੇ ਚਾਰ ਚਾਰ ਉਂਗਲ, ਉਹਦੇ ਉੱਪਰ ਟਾਇਲ ਦਾ ਫਰਸ਼, ਥੱਲੇ ਕਾਗਜ਼, ਉੱਪਰ ਪਾ ਦੇਣਾ ਘੋਲੂਆ।
ਉੱਪਰ ਘੋਲੂਆ ਪਾਵਾਂਗੇ।
ਠੀਕ ਆ।
ਨਬਜ਼ਾਂ ਦੀ ਬੰਦ ਗਈਆਂ।
ਹਾਂ ਨਬਜਾਂ ਬੰਦ, ਨਬਜਾਂ ਬੰਦ ਕਰ ਦੇਣੀ ਆ ਭਾਊ ਕਹਿੰਦਾ ਇਹਦੀਆਂ।
ਹੋਰ।
ਚੱਲ ਬਾਈ।
ਮੈਨੂੰ ਤਾਂ ਇੰਨੇ ਕੁ ਉੱਚੇ ਤੋਂ ਵੀ ਡਰ ਲੱਗਦਾ ਹਾਲਾ, ਪਤਾ ਨਹੀਂ ਉਚਾਈ ਤੋਂ ਕਾਹਦੇ ਡਰ ਲੱਗਦਾ।
ਇਹਦੇ ਚਾਹੇ ਸਾਨੂੰ ਸਲਾਹ ਬਣ ਗਈ ਜੇ ਮੁਰਗੇ ਵੀ ਰੱਖ ਸਕਦੇ ਆ।
ਹਾਂ, ਉਹ ਸਾਲਿਆ ਕੋਠੇ ਦੇ ਮੁਰਗੇ, ਸੂਰ ਨਾ ਕਹੇ ਨਹੀਂ ਵੀ ਕੋਠੇ ਦੇ ਸੂਰ ਰੱਖ ਲੋ।
ਨਾ ਜੇ।
ਹਾਂ ਸਾਲਾ ਹੋਇਆ। ਚਲੋ ਬਾਈ ਹੁਣ ਚੱਲਦੇ ਆਂ ਆਪਾਂ ਥੱਲੇ ਨੂੰ। ਹੁਣ ਚੱਲੇ ਬਾਈ ਆਪਾਂ ਡਿਊਟੀ ਤੇ, ਡਿਊਟੀ ਆ ਇਹ ਡਿਊਟੀ। ਤੇ ਥੱਲੇ ਵਾਲੀ ਮਿੱਟੀ ਵੀ ਚੜਾਤੀ ਭਾਊ ਨੇ ਉੱਪਰ। ਯਾਰ ਮੋਟਰਸਾਈਕਲ ਤੇ ਜਾਣਾ ਪੈਣਾ, ਸਕੂਟਰੀ ਕਿੱਥੇ ਆ? ਆ ਗਈ ਆ ਗਈ ਸਕੂਟਰੀ। ਤੇ ਚੱਲਦੇ ਆਂ ਬਾਈ ਆਪਾਂ, ਪਹਿਲਾਂ ਪਾ ਕੇ ਆਈਏ ਦੁੱਧ, ਉਹ ਤੋਂ ਬਾਅਦ ਦੇਖਦੇ ਆਂ ਕਿਆ ਕਰਨਾ, ਠੀਕ ਹੈ। ਕਬੂਤਰਾਂ ਨੂੰ ਦਾਣਾ ਪਾਣੀ ਵੀ ਪਾਉਣਾ, ਗਰਮ ਪਾਣੀ ਤੇ ਥੋ ਦਾਣਾ ਦੂਣਾ ਦੇਖੀਏ ਕਬੂਤਰਾਂ ਨੂੰ। ਤੇ ਕੰਮਕਾਰ ਹੋ ਗਏ ਬਾਈ ਸਾਰੇ ਖਤਮ। ਅੱਜ ਬਹੁਤ ਔਖੇ ਕੰਮ ਨਿਬੜੇ ਬਾਈ, ਟੂਹੀ ਵੀ ਦੁਖਦੀ ਆ, ਲੱਤਾਂ ਵੀ ਦੁਖਦੀਆਂ, ਕਿਉਂਕਿ ਉੱਪਰ ਸਾਲੇ ਪੰਦਰਾਂ ਪੰਦਰਾਂ ਗੇੜੇ, ਚੱਲ ਉੱਪਰ ਚੱਲ ਥੱਲੇ। ਜੈਸੇ ਦਾਣੇ ਹੈਗੇ ਤੇਰਿਆਂ ਜਾ, ਤੂੰ ਕੀ ਦੇਖਦਾ
ਦਾਣੇ ਉਹ ਪਏ ਆ। ਮੈਂ ਬਜਾ ਰਿਹਾ ਵੀ ਸੈੱਟ ਆ।
ਹੁਣ? ਸੈੱਟ ਆ ਅੱਗੇ ਨਾਲੋਂ?
ਹਾਂ, ਇਹ ਭੁੱਖਾ ਬਹੁਤ, ਖਾਂਦਾ ਨਹੀਂ ਕੁਛ ਵੀ।
ਖਾਂਦਾ। ਇਹਨੂੰ ਦਵਾਈ ਦੇ ਦਈਏ, ਦਵਾਈ ਦਿੰਨੇ ਆ। ਚੱਲ ਖੜ ਜਾ, ਪਾਣੀ ਵਾਲਾ ਚੱਕ ਪਹਿਲਾਂ ਇਹਨਾਂ ਦਾ। ਬਾਈ ਆਹ ਬੱਚਾ ਥੋੜਾ ਜਿਹਾ ਡਾਊਨ ਹੈ ਰੱਤਾ, ਇਹ ਜਿੱਦਾਂ ਹੀ ਡਾਊਨ ਹੈ ਦੇਖ ਲੈ, ਇਹ ਨੀਲੇ ਦਾ ਭਾਈ ਆ। ਅਸੀਂ ਤਾਂ ਹੀ ਇਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਦੇ ਆਂ। ਤੇ ਹੁਣ ਗੋਲੀ ਦੇਣੀ ਆ, ਪਹਿਲਾਂ ਇਹਨੂੰ ਛੋਲੇ ਦਿੱਤੇ ਨੇ ਤੇ ਗਰਮ ਪਾਣੀ ਦੇ ਦੇਣਾ, ਠੀਕ ਆ। ਅਸੀਂ ਤਾਂ ਕਹਿੰਦੇ ਆ ਬਚ ਜਾਵੇ ਯਾਰ, ਕਿਉਂਕਿ ਨੀਲਾ ਵੀ ਨਹੀਂ ਰਿਹਾ ਆਪਣੇ ਕੋਲ। ਤੇ ਬਾਕੀ ਚਲੋ ਇਹਨੂੰ ਦਈਏ ਦਵਾਈ, ਉਹ ਬਾਅਦ ਗਰਮ ਪਾਣੀ ਪਿਲਾ ਕੇ ਇਹਨੂੰ ਕਰਦੇ ਆ ਬੰਦ ਤੇ ਦਾਣੇ ਪਾਉਣੇ ਆ। ਦਾਣੇ ਪਾਤੇ ਬਾਈ, ਹੁਣ ਆਪਾਂ ਇਹਦੇ 'ਚ ਪਾਈਏ ਗਰਮ ਪਾਣੀ, ਹੌਟ ਵਾਟਰ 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 ਪਾਤਾ ਇਹ 'ਚ, ਵਾਟਰ ਵਾਟਰ। ਇਹ ਲੈ ਬਾਈ ਜੈਸੇ ਝਾਕੇ ਦੀ ਛੱਤ ਤੇ ਜੱਸਾ ਰੱਖਦਾ ਹੈ ਹੌਟ ਵਾਟਰ। ਤੇ ਆਪਾਂ ਦਿਖਾਈਏ ਤੁਹਾਨੂੰ ਕਬੂਤਰ, ਬੁੜਿਆਂ ਨੇ ਕਹਿਣਾ ਕਲਬੂਤਰ ਬਾਈ। ਇੱਕ ਬੱਚਾ ਛੋਟਾ ਇੱਕ ਵੱਡਾ, ਉਹਨਾਂ 'ਚ ਵੀ ਇੱਕ ਛੋਟਾ ਹੈ ਇੱਕ ਵੱਡਾ। ਉਹ ਯਾਰ ਬੱਚਾ ਐਂ ਬਹਿੰਦਾ, ਬਾਕੀ ਤਾਂ ਕਾਇਮ ਨੇ ਸਾਰੇ। ਉਹ ਦੇਖੋ, ਉਹ ਜੱਦਾ ਹੀ ਜਾਣੀ ਕਿ ਜੱਦਾ ਇੱਕ ਇੱਕ ਵਾਰੀ ਉੜਿਆ ਤਾਂ ਜਦ ਤੋਂ ਬਾਅਦ ਨਹੀਂ ਸੈੱਟ ਹੋਇਆ, ਪਤਾ ਨਹੀਂ ਠੰਡੇ ਉਹਨੂੰ ਜ਼ਿਆਦਾ ਲੱਗ ਗਈ। ਆ ਦੇਖੋ ਉੱਪਰ ਬੈਠੇ ਨੇ। ਤੇ ਬਾਕੀ ਓਕੇ ਰਿਪੋਰਟਾਂ ਨੇ। ਜੈਸੇ ਰੱਖਦੇ ਪਾਣੀ ਇੱਥੇ। ਚਲੋ ਬਾਈ ਰੱਖਤਾ ਪਾਣੀ ਵੀ ਤੇ ਆਪਣਾ ਕੰਮ ਹੋ ਗਿਆ ਡਨ। ਐ ਆ ਤਾਂ ਸਵੇਰ ਦੇ ਖੁੱਲੇ ਤੇ ਹਨਾ, ਇਹਨਾਂ ਨੇ ਤਾਂ ਦਾਣਾ ਪਾਣੀ ਚੁਗਿਆ ਹੈ ਪੂਰਾ। ਹੁਣ ਮੇਰੇ ਹਿਸਾਬ ਨਾਲ ਇਹ ਵੀ ਰੱਜੇ ਹੋਏ ਨੇ, ਚਲੋ ਕੋਈ ਨਹੀਂ, ਰਾਤ ਬਰਾਤ ਖਾ ਲੈਣਗੇ, ਕੋਈ ਚੱਕਰ ਨਹੀਂ। ਬੱਚੇ ਕਾਇਮ ਨੇ ਦੋਨੇ, ਓਕੇ ਆ ਰਿਪੋਰਟਾਂ। ਚਲੋ ਵੀ ਮਿੱਤਰੋ ਹੁਣ ਆਪਾਂ ਚੱਲਦੇ ਆਂ। ਤੇ ਮੇਰਾ ਵੀਰ ਟੋਪੀ ਦੇਖੋ ਮੇਰੀ ਟੋਪੀ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਂ ਅਗਲੇ ਵਲੌਗ 'ਚ। ਮੇਰਾ ਵੀਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕੋਈ ਟੈਕਸ ਨਹੀਂ ਲੱਗਦਾ, ਬੰਦਿਆਂ ਬਣ ਕੇ ਨਾ ਮੇਰਾ ਵੀਰ ਬਣ ਕੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਤੇ ਮਿਲਦੇ ਆਂ ਅਗਲੇ ਵਲੌਗ 'ਚ।